ਆਹ ਦੇਖ ਲੈ ਵੀਰੇ, ਤੇਰੇ ਸਾਹਮਣੇ ਆ ਹੁਣ, ਮੰਨ ਗਿਆ ਕਿ ਨਾ? ਇਹੀ ਹਾਲ ਹੈ ਇਹਦਾ ਘਰੇ, ਕੋਈ ਕੰਮ ਹੋਵੇ ਕਦੇ ਪਿਆਰ ਨਾਲ ਨਹੀਂ ਮੰਨਦਾ। ਕਦੇ ਇਹਨੂੰ ਬਿਠਾ ਕੇ ਗੱਲ ਕਰ ਲੈ, ਕਦੇ ਨਹੀਂ ਮੰਨੂਗਾ। ਜਦੋਂ ਕਲੇਸ਼ ਕਰ ਲੈ ਫਿਰ ਝੱਟ ਮੰਨ ਜੂ। ਕਲੇਸ਼ ਕਰਕੇ ਕਰਨੀ ਹੈ ਜਿਹੜੀ ਗੱਲ ਕਰਨੀ ਹੈ, ਉਹ ਤਾਂ ਕੋਈ ਗੱਲ ਕਰਨੀ ਨਹੀਂ ਇਹਨੇ।
ਉਹ ਚੱਲ ਯਾਰ, ਲੈ ਤਾਂ ਦੇਣਾ ਹੁਣ ਹੁਣ ਉਹ ਕਹਿੰਦਾ ਖੱਪ ਪਾਈ ਏ ਤੂੰ।
ਲੈ ਵੀਰੇ, ਚਾਹ ਪੀ।
ਜੱਗਿਆ।
ਹਾਂ ਜੀਜਾ।
ਦੱਸ ਕਿਹੜੀ ਪੀਣੀ ਐ, ਦੇਸੀ ਤੇ ਅੰਗਰੇਜ਼ੀ?
ਉਹ ਜੀਜਾ, ਮੈਂ ਤਾਂ ਇੱਕ ਮਹੀਨਾ ਹੋ ਗਿਆ ਛੱਡੇ ਨੂੰ ਦਾਰੂ। ਮੈਂ ਤਾਂ ਕਹਿੰਦਾ ਤੂੰ ਵੀ ਛੱਡ ਦੇ, ਕੁਛ ਨਹੀਂ ਪਿਆ ਦਾਰੂ 'ਚ, ਸਰੀਰ ਖਰਾਬ ਕਰਨ ਵਾਲਾ ਕੰਮ ਆ ਇਹ ਤਾਂ, ਨਾਲੇ ਬਿਮਾਰੀ ਲਾਵਾਂਗੇ। ਜਿਹੜੀ ਦਾਰੂ ਪੀਵਾਂਗੇ ਨਾ ਆਪਾਂ, ਉਹ ਜਵਾਕਾਂ ਨੂੰ ਕੋਈ ਚੀਜ਼ ਲੈ ਕੇ ਆਵਾਂਗੇ, ਜਵਾਕ ਵੀ ਖੁਸ਼, ਘਰ ਦੇ ਵੀ ਖੁਸ਼। ਕੀ ਰੱਖਿਆ ਦਾਰੂ 'ਚ? ਤੂੰ ਵੀ ਛੱਡ ਦਾਰੂ।
ਮੇਰੀ ਵੀ ਜੱਗੇ ਛੱਡੇ ਵਰਗੀ ਏ, ਮੈਂ ਕਿਹੜਾ ਰੋਜ਼ ਪੀਣਾ। ਆ ਬੈਠੀ ਏ ਤੇਰੀ ਭੈਣ, ਪੁੱਛ ਲੈ ਇਹਨੂੰ।
ਹਾਂ ਵੀਰੇ, ਸਹੀ ਕਹਿੰਦਾ ਇਹ। ਉਹ ਨਹੀਂ ਪੀਂਦਾ ਹੈਗਾ, ਕੋਈ ਆ ਜੇ ਮਾੜਾ ਮੋਟਾ ਰਿਸ਼ਤੇਦਾਰ ਫਿਰ ਮਾੜੀ ਮੋਟੀ ਲਾ ਲੈਂਦਾ ਹੈਗਾ। ਚਲ ਮੈਂ ਵੀ ਨਹੀਂ ਕੁਛ ਕਹਿੰਦੀ ਹੈਗੀ ਫਿਰ। ਮੈਨੂੰ ਤਾਂ ਬਸ ਐਂ ਹੈ ਵੀ ਮੇਰੇ ਜਵਾਕ ਦੇ ਰੀਝਾਂ ਪੂਰੀਆਂ ਹੋਈ ਜਾਣ, ਹੋਰ ਮੈਨੂੰ ਕੁਛ ਨਹੀਂ ਚਾਹੀਦਾ।
ਉਹ ਸਤਿ ਸ਼੍ਰੀ ਅਕਾਲ ਮਾਮਾ।
ਉਹ ਆ ਪੁੱਤਰਾ, ਠੀਕ ਆ?
ਹਾਂਜੀ।
ਆ ਬੈਠ ਉਰੇ।
ਪੜਿਆ ਪੁੱਤ?
ਹਾਂਜੀ।
ਚੱਲ ਤੈਨੂੰ ਲਿਆ ਕੇ ਦੇਵਾਂ ਚਾਹ ਪਾਣੀ ਕੁਛ? ਚੱਲ ਲਿਆਉਣੀ। ਵੀਰੇ, ਤੇਰੇ ਵਾਸਤੇ ਮਟਰ ਪਨੀਰ ਬਣਾਉਂਗੀ ਅੱਜ ਮੈਂ।
ਹਾਂ ਹਾਂ ਭੈਣੇ, ਬਣਾ ਲਾ।
ਚੱਲ ਚੱਲ।
ਹੋਰ ਫਿਰ ਭਾਂਜੇ, ਕਿਵੇਂ ਚੱਲਦੀ ਹੈ ਪੜ੍ਹਾਈ ਕਾਲਜ ਦੀ?
ਉਹ ਮਾਮਾ, ਪੜ੍ਹਾਈ ਤਾਂ ਵਧੀਆ ਚੱਲਦੀ ਐ, ਬਸ ਮੋਟਰਸਾਈਕਲ ਦੀ ਘਾਟ ਐ। ਮੇਰੇ ਤੋਂ ਨਹੀਂ ਰੋਜ਼ ਲੋਕਾਂ ਦੇ ਮੋਟਰਸਾਈਕਲ ਤੇ ਜਾਇਆ ਜਾਂਦਾ।
ਉਹ ਪੁੱਤ, ਕਹਿਤਾ ਤੇਰੇ ਡੈਡੀ ਨੂੰ, ਜੇ ਨਹੀਂ ਲੈ ਕੇ ਦਊਗਾ ਨਾ, ਮੈਂ ਲੈ ਕੇ ਦਊਂਗਾ। ਤੇਰਾ ਮਾਮਾ ਇੰਨੇ ਜੋਗਾ ਹੈਗਾ ਗਾ। ਆਪਾਂ ਰੋਟੀ ਖਾ ਕੇ ਚੱਲਦੇ ਆਂ, ਠੀਕ ਹੈ ਨਾ? ਤੂੰ ਨਹਾ ਨੂੰ ਲੈ, ਚੱਲ ਫਿਰ ਆਪਾਂ ਚੱਲਦੇ ਹਾਂ ਰੋਟੀ ਰੋਟੀ ਖਾ ਕੇ, ਠੀਕ ਆ?
ਜੱਗਿਆ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੇਰਾ ਸੁਭਾਅ ਵੀ ਜਮਾ ਆਪਣੀ ਭੈਣ ਵਰਗਾ ਹੀ ਹੈ, ਤੁਸੀਂ ਇੱਕੋ ਵਰਗੇ ਜੀ।
ਉਹ ਜੀਜਾ, ਤੂੰ ਵੀ ਕਮਾਲ ਕਰਦਾ, ਭੈਣ ਅਤੇ ਭਾਈਆ ਦਾ ਇੱਕੇ ਸੁਭਾਅ ਹੁੰਦਾ ਗਾ। ਉਹ ਜੀਜਾ, ਮੇਰਾ ਵੀ ਮੁੰਡਾ ਦੇਖ ਲੈ, ਬੋਲਟ ਮੰਗਿਆ ਸੀ ਉਹਨੇ, ਬੋਲਟ ਲੈ ਕੇ ਦਿੱਤਾ। ਮੈਂ ਨਹੀਂ ਕਿਸੇ ਚੀਜ਼ ਦੀ ਘਾਟ ਛੱਡਦਾ। ਪੈਸੇ ਕੀ ਕਰਨੇ ਨੇ ਆਪਾਂ ਜੀਜਾ, ਜੇ ਜਵਾਕ ਨਹੀਂ ਖੁਸ਼ ਰਹਿਣਗੇ, ਆਪਾਂ ਕੀ ਕਰਾਂਗੇ ਪੈਸੇ ਨੂੰ?
ਉਹ ਲੈ ਕੇ ਤੇ ਦੇ ਰਿਹਾ ਜੱਗਿਆ, ਤੁਸੀਂ ਇਹ ਭੈਣ ਭਾਈ ਮੇਰੇ ਮਗਰੀ ਪੈ ਗਏ। ਉਹ ਜਾ ਕੇ ਨਹਾ ਧੋ ਕੇ ਤਿਆਰ ਹੋ ਜਾ, ਰੋਟੀ ਖਾ ਕੇ ਆਪਾਂ ਚੱਲਦੇ ਆਂ ਫਿਰ ਲੈਣ। ਅੱਗੇ ਭੈਣ ਨਹੀਂ ਸੀ ਮਾਣ, ਹੁਣ ਇਹ ਆ ਗਿਆ।
ਉਹ ਜੀਜਾ, ਕੀ ਤੂੰ ਮੂੰਹ 'ਚ ਬੁਰਬੁਰ ਕਰੀ ਜਾ ਰਿਹਾਗਾ?
ਹਾਂ, ਕੋਈ ਨਹੀਂ, ਮੈਂ ਕਹਿ ਰਿਹਾ ਕੋਈ ਬਾਕੀ ਵੀ ਸਾਰੇ ਸਰੀਰ ਸਾਰੇ ਠੀਕ ਨੇ ਨਾ? ਸਰੀਰ ਤੋਂ ਠੀਕ ਰਹਿੰਦਾ ਨਾ?
ਹਾਂ ਹਾਂ।
ਹੂੰ ਹੂੰ।
ਮੈਨੂੰ ਲੱਗਦਾ ਤਾਂ ਦਾਰੂ ਪੀਣ ਦੀ ਤੈਨੂੰ ਅੱਗ ਲੱਗੀ ਪਈ ਆ।
ਨਾ ਦਾਰੂ ਨਾ ਕਿਤੇ ਹੋਰ ਕੁਛ।
ਹਾਂ, ਫਿਰ ਮੂੰਹ 'ਚ ਐਵੇਂ ਤਾਂ ਲੱਗ ਰਿਹਾ ਕਰਨ ਬੁਰਬੁਰ ਵਰੀ।
ਉਹ ਨਹੀਂ, ਮੈਂ ਤਾਂ ਤੇਰੀ ਤਾਰੀਫ ਕਰ ਰਿਹਾ ਸੀ।
ਅੱਛਾ, ਦੇਖੀ ਕਿਤੇ ਜ਼ਿਆਦਾ ਨਾ ਕਰਦੀ।
ਹਾਂ। ਨਹੀਂ ਨਹੀਂ।
ਚੱਲ ਫਿਰ ਨਹਾ ਲਾ ਤੂੰ ਵੀ, ਫਿਰ ਚੱਲੀਏ ਆਪਾਂ ਵੀ।
ਬਾਈ ਸ਼ਮਸ਼ੇਰ, ਸ਼ਮਸ਼ੇਰ ਬਾਈ।
ਹਾਂ ਬਈ।
ਭਾਬੀ, ਬਾਈ ਕਿੱਥੇ ਆ?
ਉਹ ਤਾਂ ਬਾਹਰ ਗਿਆ ਹੋਇਆ, ਕੀ ਕੰਮ ਸੀ?
ਦੇਖ ਭਰਜਾਈ, ਆਪਣੇ ਲਾਡੀ ਨੂੰ ਸਮਝਾ ਲਾ, ਜੇ ਕੱਲ ਨੂੰ ਕੋਈ ਉੱਨੀ ਇੱਕੀ ਹੋ ਗਈ ਫੇਰ ਨਾ ਤੂੰ ਸਾਨੂੰ ਕਹੀਂ।
ਨਾ ਐਡੀ ਕਿਹਦੀ ਮਜਾਲ ਐ ਵੀ ਉੱਨੀ ਇੱਕੀ ਕਰ ਦੂ ਮੇਰੇ ਪੁੱਤ ਨਾਲ। ਹੋਇਆ ਕੀ ਐ, ਸਾਫ਼-ਸਾਫ਼ ਦੱਸ ਮੈਨੂੰ ਗੱਲ।
ਦੇਖ ਭਰਜਾਈ, ਅੱਜ ਮੈਂ ਦੇਖਿਆ, ਠੀਕ ਹੈ, ਉਹ ਨਾ ਹੋਵੇ ਕੱਲ ਨੂੰ ਪਿੰਡ ਦੇਖੇ ਫਿਰ ਸਾਰਾ ਸ਼ਹਿਰ ਦੇਖੇ, ਠੀਕ ਹੈ ਨਾ? ਹੁਣ ਮੇਰੀ ਗੱਲ ਸੁਣ, ਉਹ ਲੰਬੜਾਂ ਦੀ ਸਿਮਰਨ ਦੇ ਨਾਲ ਫਿਰਦਾ, ਠੀਕ ਹੈ? ਤੈਨੂੰ ਪਤਾ ਸਾਡੀ ਉਹਨਾਂ ਨਾਲ ਰਿਸ਼ਤੇਦਾਰੀ ਪੈਂਦੀ ਹੈ। ਇਹ ਲੈ ਹਜੇ ਕਹਿੰਦੀ ਉਹ ਕੁਛ ਨਹੀਂ ਹੋਇਆ।
ਫੇਰ ਕੀ ਹੋ ਗਿਆ?
ਦੇਖ ਭਰਜਾਈ, ਜੇ ਕੱਲ ਨੂੰ ਉਹਨਾਂ ਨੇ ਕੋਈ ਸੱਟ ਪੇਟ ਮਾਰਦੀ ਜਵਾਕ ਦੇ, ਫਿਰ ਕੀ ਕਰੇਂਗੀ ਤੂੰ?
ਬੇ ਅਕਲ ਦੇ ਅੰਨੇ ਆ, ਤੇ ਕਿਹੜੇ ਯੁੱਗ 'ਚ ਰਹਿਣਾ ਤੂੰ ਹੈ? ਅੱਜ ਕੱਲ ਮੁੰਡੇ ਕੁੜੀਆਂ ਘੁੰਮਦੇ ਹੀ ਹੁੰਦੇ ਨੇ ਭਾਈ ਮੋਟਰਸਾਈਕਲਾਂ ਤੇ, ਆ ਹੋਟਲਾਂ 'ਚ ਬਥੇਰਾ ਕੁਛ ਵੜ ਵੜ ਕੇ ਖਾਂਦੇ ਨੇ। ਨਾ ਫੇਰ ਕੀ ਹੋ ਗਿਆ ਜੇ ਮੇਰੇ ਮੁੰਡੇ ਨੇ ਮਾੜੇ ਮੋਟੇ ਗੇੜੀ ਦਵਾਤੀ ਹੋਊਗੀ ਉਹਨੂੰ? ਹੈ ਤੂੰ ਤਾਂ ਊਂ ਹੀ ਊਠ ਦਾ ਕਹਿੰਦੇ ਗੂੰ ਸਿਰ ਤੇ ਚੜਾ ਰੱਖਿਆ ਹੈਗਾ।
ਦੇਖ ਭਰਜਾਈ, ਮੈਂ ਤਾਂ ਤੈਨੂੰ ਸਮਝਾਉਣ ਆਇਆ ਸੀ, ਠੀਕ ਹੈ ਨਾ? ਕੱਲ ਨੂੰ ਜਵਾਕ ਨੂੰ ਕੋਈ ਉੱਨੀ ਇੱਕੀ ਹੋ ਗਈ, ਠੀਕ ਹੈ, ਅਗਲਿਆਂ ਨੇ ਤਾਂ ਉਦੋਂ ਹੀ ਮੱਕੂ ਟੱਪ ਦੇਣਾ, ਫਿਰ ਅੱਖਾਂ 'ਚ ਘਸੁੰਨ ਦੇ ਦੇ ਰੋਏਗੀ।
ਮੇਰੀ ਗੱਲ ਸੁਣ ਲੈ, ਆ ਧਮਕੀਆਂ ਨੇ ਕਿਸੇ ਹੋਰ ਨੂੰ ਦੇਈ ਜਾ ਕੇ। ਕਿਹਦੀ ਮਜਾਲ ਹੈ ਮੇਰੇ ਮੁੰਡੇ ਨੂੰ ਹੱਥ ਵੀ ਲਾ ਜੇ, ਹੱਥ ਨਾ ਤੋੜ ਦੇਵਾਂ ਤਾਂ ਗੱਲ ਕਰੀ ਮੇਰੇ ਨਾਲ। ਅੱਖ ਅੱਖਾਂ ਨਾਲ ਦੇਖ ਵੀ ਜਾਏ ਮੇਰੇ ਮੁੰਡੇ ਨੂੰ, ਮੈਂ ਖੜੀਆਂ ਨਾਲ ਉਹਦੇ ਨਾਲ ਮੋਢਾ ਮੋਢਾ ਲਾ ਕੇ, ਮੈਂ ਕਹਿੰਦੀ ਹੱਥ ਲਾ ਕੇ ਦਿਖਾਵੇ ਕੋਈ ਮੇਰੇ ਮੁੰਡੇ ਨੂੰ। ਨਾ ਲੋੜਾ ਕੀ ਆ ਗਿਆ, ਮੈਂ ਤਾਂ ਐ ਹੈਰਾਨ ਆ ਤੁਹਾਡੇ ਤੇ ਵੀ ਚਾਰ ਝੂਟੀਆਂ ਤੇ ਤੁਹਾਡੀ ਕੁੜੀ ਨੂੰ, ਨਾਲ ਤਾਂ ਹੂਟੇ ਲੈ ਗਈ, ਨਾਲੇ ਤੂੰ ਆ ਕੇ ਲਾਂਭੇ ਦਿੰਨਾ।
ਲੈ ਫਿਰ ਮੈਂ ਤੈਨੂੰ ਕਹਿਣਾ ਸੀ, ਕਹਿ ਤਾ, ਮੁੜ ਕੇ ਫਿਰ ਅੱਗੇ ਆਪ ਹੀ ਸਾਂਭ ਲੈਣਗੇ।
ਜਾ ਜਾ, ਤੇਰੇ ਵਰਗੇ ਛੱਤੀ ਫਿਰਦੇ ਨੇ, ਧਮਕੀਆਂ ਦੇਣ ਆਇਆ ਮੈਨੂੰ। ਮੁੜ ਕੇ ਮੇਰੇ ਘਰੇ ਨਾ ਵੜ ਜੀ, ਲੱਤਾਂ ਤੋੜ ਦੂੰ ਤੇਰੀਆਂ। ਵੱਡਾ ਆਇਆ ਮੇਰੇ ਮੁੰਡੇ ਨੂੰ ਉੱਨੀ ਇੱਕੀ ਕਰਨ ਵਾਲਾ। ਹੰ, ਮੈਂ ਤਾਂ ਮਾਰ ਨਾ ਦੇਵਾਂ ਤਾਂ ਕਹੀਂ ਤੂੰ।
ਇਹੋ ਜਿਹੀ ਜਨਾਨੀ ਹੈ, ਬੋਲਣ ਦੀ ਨੀ ਅਕਲ ਹੈਗੀ ਇਹਨੂੰ ਜਮਾਂ ਵੀ। ਹਾਂ, ਵਧੀਆ ਬਾਈ, ਤੂੰ ਮਿਲ ਗਿਆ ਮੈਨੂੰ, ਮੈਂ ਤੇਰੀ ਕਣੀ ਆਇਆ ਸੀ ਯਾਰ।
ਤੂੰ ਕਿੱਧਰ ਬੁੜ ਬੁੜ ਕਰਦਾ ਲਗਾ ਹੁਣਾ? ਕੀ ਗੱਲ? ਉਹ ਕੀ ਗੱਲ ਹੋ ਗਈ, ਸੁੱਖ ਹੈ?
ਉਹ ਜੇ ਸੁੱਖ ਹੁੰਦੀ, ਜੇ ਸੁੱਖ, ਫਿਰ ਮੈਂ ਕਾਹਨੂੰ ਆਉਂਦਾ ਤੇਰੇ ਲਵੇ, ਆਉਂਦਾ ਤੇਰੇ ਲਵੇ। ਮੇਰੀ ਗੱਲ ਸੁਣ, ਮੇਰੀ ਗੱਲ ਆਪਣੇ ਲਾਡੀ ਨੂੰ, ਆਪਣੇ ਲਾਡੀ ਨੂੰ ਸਮਝਾ, ਠੀਕ ਹੈ ਨਾ? ਠੀਕ ਹੈ ਨਾ? ਮੈਂ ਸ਼ਹਿਰ 'ਚ ਦੇਖਿਆ, ਸ਼ਹਿਰ 'ਚ ਦੇਖ ਕੇ ਮੈਂ ਫੇਰ ਆਇਆ, ਮੈਂ ਫੇਰ ਆਇਆ। ਉਹ ਘੁਮਾਉਂਦਾ ਫਿਰਦਾ ਸੀ ਲੰਬੜਾ ਫਿਰਦਾ ਸੀ ਲੰਬੜਾ। ਹੁਣ ਤੈਨੂੰ ਪਤਾ, ਹੁਣ ਤੈਨੂੰ ਪਤਾ ਸਾਡੀ ਉਹਨਾਂ ਨਾਲ ਪੈਂਦੀ ਰਿਸ਼ਤੇਦਾਰੀ, ਰਿਸ਼ਤੇਦਾਰੀ। ਮੁੜ ਕੇ ਉਹ ਨਾ ਹੋਵੇ, ਉਹ ਨਾ ਹੋਵੇ ਜਵਾਕ ਨੂੰ ਕੋਈ ਉੱਨੀ ਇੱਕੀ ਹੋ ਜੇ, ਫਿਰ ਪਛਤਾਓਗੇ ਤੁਸੀਂ, ਪਛਤਾਓਗੇ ਤੁਸੀਂ। ਮੈਂ ਉਹੀ ਗੱਲ ਤੇ ਮੈਂ ਉਹੀ ਗੱਲ ਤੇ ਘਰੇ ਲਾਂਭਾ ਦੇਣ ਆਇਆ, ਲਾਂਭਾ ਦੇਣ ਆਇਆ। ਤੇਰੀ ਜਨਾਨੀ ਚਾਰੇ ਪੈਰ ਚੱਕ ਕੇ ਚਾਰੇ ਪੈਰ ਚੱਕ ਕੇ ਨਾ ਉਹਨੂੰ ਬੋਲਣ ਦੀ ਉਹਨੂੰ ਬੋਲਣ ਦੀ ਅਕਲ ਮੇਰੇ ਯਾਰ।
ਚਲੋ ਕੋਈ ਨਾ, ਮੈਂ ਸਮਝਾ ਦਾਂਗਾ ਲਾਡੀ ਨੂੰ, ਜਵਾਕ ਆ ਅਸਲੀ। ਚੱਲ ਤੀਵੀਆਂ ਦਾ ਤਾਂ ਰੌਲਾ ਪਾਉਣ ਦੀ ਆਦਤ ਹੁੰਦੀ ਐ, ਉਹਦਾ ਗੁੱਸਾ ਨਾ ਕਰੀ ਤੂੰ।
ਚੱਲ ਕੋਈ ਨਹੀਂ, ਗਰਮ ਨਾ ਹੋ, ਤੂੰ ਜਾ ਆਪਣੇ ਘਰੇ, ਅਸੀਂ ਸਮਝਾ ਦਿੰਦੇ ਹਾਂ ਲਾਡੀ ਨੂੰ।
ਹਾਂ, ਮੈਂ ਜਾਣਾ ਬਾਈ, ਆਪਣਾ ਅੱਗੇ ਤੋਂ ਗੌਰ ਨਾਲ ਧਿਆਨ ਨਾਲ ਸਮਝਾ ਲਿਓ ਮੁੰਡੇ ਨੂੰ, ਠੀਕ ਹੈ?
ਕੋਈ ਨਹੀਂ, ਆਪਣਾ ਪ੍ਰੇਮ ਪਿਆਰ ਬਹੁਤ ਹੈ ਅੱਗੇ ਯਾਰ, ਅੱਗੇ ਚ ਫਿੱਕ ਥੋੜਾ ਪੈਣ ਦੇਣੀ ਆਪਾਂ।
ਹਾਂ ਬਾਈ, ਮੈਂ ਤਾਂ ਹੀ ਆਇਆ ਬਾਈ, ਮੈਂ ਪਹਿਲਾਂ ਕਹਿੰਦਾ ਵੀ ਸਮਝਾ ਦਾਂ ਤੇਰਾ ਬਾਈ ਨੂੰ, ਬਾਈ ਦੇ ਕੰਨਾਂ ਚੋਂ ਗੱਲ ਕੱਢਦਾ, ਠੀਕ ਹੈ?
ਚੱਲ ਠੀਕ ਹੈ, ਚੰਗਾ।
ਹਾਂ ਚੰਗਾ ਬਾਈ, ਸਤਿ ਸ਼੍ਰੀ ਅਕਾਲ।
ਲੈ, ਮੈਂ ਕਹਿੰਦਾ ਸੀ ਨਾ ਤੇਰੀ ਭੈਣ ਨੂੰ ਉਹੀ ਕੰਮ ਕਰਦਾ।
ਚੱਲ ਕੋਈ ਨਹੀਂ, ਸਮਝਾਉਣੀ।
ਜਸਵੀਰ।
ਹਾਂਜੀ।
ਲਾਡੀ ਕਿੱਥੇ ਆ?
ਲਾਡੀ ਤੁਹਾਡੇ ਨਾਲ ਤਾਂ ਗਿਆ ਸੀ ਮੋਟਰਸਾਈਕਲ ਲੈਣ, ਦਵਾਤਾ ਮੋਟਰਸਾਈਕਲ?
ਉਹ ਮੋਟਰਸਾਈਕਲ ਦਾ ਦਵਾਤਾ, ਉਹ ਅਜੇ ਤੱਕ ਆਇਆ ਹੀ ਨਹੀਂ ਹੈਗਾ। ਅਸੀਂ ਤਾਂ ਬੱਸ ਤੇ ਆ ਗਏ, ਉਹਦਾ ਮੋਟਰਸਾਈਕਲ ਲੈ ਕੇ ਆ ਰਿਹਾ ਸੀ। ਉਹ ਨਾਲੇ ਸੱਚ, ਆ ਮੇਜਰ ਕੀ ਲੈਣ ਆਇਆ ਸੀ?
ਪਰਾਂ ਨੂੰ ਹੋ, ਦੱਸਦੀ ਆ। ਲਾਂਬਾ ਲੈ ਕੇ ਆਇਆ ਸੀ ਲਾਡੀ ਦਾ, ਆਖੇ ਸਾਡੀ ਕੁੜੀ ਨੂੰ ਘੁਮਾਉਂਦਾ ਫਿਰਦਾ ਹੈਗਾ ਮੋਟਰਸਾਈਕਲਾਂ ਤੇ। ਨਾ ਮੈਨੂੰ ਐ ਦੱਸ, ਮੋਟਰਸਾਈਕਲ ਤਾਂ ਹਜੇ ਹੁਣੇ ਹੁਣੇ ਲਿਆ ਹੈਗਾ, ਉਹ ਏਡੀ ਛੇਤੀ ਮੋਟਰਸਾਈਕਲ ਕਿਵੇਂ ਘੁਮਾਉਣ ਲੱਗ ਜੂ ਕੁੜੀਆਂ? ਹੈ ਝੂਠੀ ਗੱਲ ਆ, ਇੱਥੇ ਹੀ ਪਤਾ ਲੱਗਦਾ ਵੀ ਝੂਠ ਬੋਲਦਾ।
ਮੈਂ ਤੈਨੂੰ ਇਸੇ ਕਰਕੇ ਸਮਝਾਉਂਦਾ ਸੀ, ਆਉਣ ਲੱਗ ਗਏ ਨਾ ਲਾਂਬੇ, ਹੋ ਗਿਆ ਸ਼ੁਰੂ ਕੰਮ।
ਉਹ ਤੂੰ ਤਾਂ ਲੋਕਾਂ ਦੀ ਮੰਨਿਆ ਕਰ, ਆਪਦੇ ਮੁੰਡੇ ਤੇ ਕਦੇ ਯਕੀਨ ਨਾ ਕਰੀ। ਮੈਨੂੰ ਮੇਰੇ ਲਾਡੀ ਦਾ ਪਤਾ ਹੈਗਾ, ਉਹ ਇਹੋ ਜਿਹਾ ਕੰਮ ਕਰ ਹੀ ਨਹੀਂ ਸਕਦਾ। ਜੇ ਕਰੂਗਾ ਤਾਂ ਮੈਨੂੰ ਪੁੱਛ ਕੇ ਕਰੂਗਾ, ਦੱਸ ਕੇ ਕਰੂਗਾ।
ਓਏ ਹਾਂ ਜੀਜਾ, ਐ ਆਪਾਂ ਹਰ ਇੱਕ ਤੇ ਥੋੜੀ ਯਕੀਨ ਕਰਾਂਗੇ। ਲੋਕ ਤਾਂ ਬਹੁਤ ਕੁਝ ਬੋਲਦੇ ਨੇ, ਆਪਾਂ ਨੂੰ ਆਪਣੇ ਲਾਡੀ ਦਾ ਪਤਾ ਨਹੀਂ ਹੈਗਾ ਕਿਵੇਂ ਦਾ ਗਾ। ਤੂੰ ਤਾਂ ਉਹੀ ਟੈਨਸ਼ਨ ਲਈ ਜਾਂਦਾ ਗਾ।
ਲਾਹੌਰ ਕੀ, ਸਹੀ ਤਾਂ ਕਹਿੰਦਾ ਵੀਰਾ, ਲੋਕਾਂ ਤਾਂ ਮਚੇਵਾ ਹੋਇਆ ਪਿਆ ਵੀ ਇਹ ਆਪਦੇ ਮੁੰਡੇ ਨੂੰ ਇੰਨਾ ਲਾਡ ਪਿਆਰ ਨਾਲ ਰੱਖਦੇ ਨੇ, ਆ ਹੁਣ ਨਵਾਂ ਨਵਾਂ ਮੋਟਰਸਾਈਕਲ ਦਬਾਤਾ, ਉਹ ਤਾਂ ਉਹੀ ਮੱਚ ਗਏ ਹੋਣਗੇ। ਹੁਣ ਲਾਂਬੇ ਲੈ ਕੇ ਆਉਣਾ ਹੀ ਆ ਲੋਕਾਂ ਨੇ। ਨਾਲੇ ਝੂਠ ਬੋਲਦੇ ਨੇ, ਮੇਰਾ ਲਾਡੀ ਤਾਂ ਇਹੋ ਜਿਹਾ ਹੋ ਹੀ ਨਹੀਂ ਸਕਦਾ।
ਹਾਂ ਹਾਂ, ਤੇਰਾ ਲਾਡੀ ਤੇ ਦੁੱਧ ਦਾ ਤੁਲਿਆ ਫੁੱਲ ਆ। ਆ ਪੈਸੇ ਦੇਣਾ ਕਿਸੇ ਸ਼ੈ ਕੰਮ ਵਾਸਤੇ ਤੇ ਉਥੇ ਅੜਾ ਆਉਂਦਾ। ਮੈਨੂੰ ਨਹੀਂ ਤਵਾਰ ਤੇਰੇ ਲਾਡੀ ਲੂਡੀ ਤੇ।
ਆ ਦੇਖ ਲੈ ਵੀਰੇ, ਮੈਨੂੰ ਤਾਂ ਐ ਲੱਗਦਾ ਵੀਰੇ ਦਿਮਾਗ ਦਮੂਗ 'ਚ ਕੋਈ ਫਰਕ ਪੈ ਗਿਆ, ਇਹਨੂੰ ਕਿਸੇ ਡਾਕਟਰ ਦੇ ਲੈ ਜਾ, ਉੱਥੇ ਦਿਖਾ ਦੇ ਜਾ ਕੇ। ਸਾਰਾ ਦਿਨ ਸਵੇਰ ਤੋਂ ਲੈ ਕੇ ਆਥਣ ਤੱਕ ਮੁੰਡੇ ਦੇ ਮਗਰ ਹੀ ਪਿਆ ਰਹਿੰਦਾ ਹੱਥ ਧੋ ਕੇ, ਤੂੰ ਐ ਨਹੀਂ ਕਰਦਾ, ਤੂੰ ਐ ਨਹੀਂ ਕਰਦਾ। ਨਾ ਪਹਿਲਾਂ ਮੈਨੂੰ ਐ ਦੱਸ ਵੀ ਤੂੰ ਆਪਦੇ ਮੁੰਡੇ ਨੂੰ ਪਿਆਰ ਕਰਦਾ ਕਿ ਨਹੀਂ ਕਰਦਾ, ਜਾਂ ਫਿਰ ਉਹਨੂੰ ਆਪਦਾ ਮੁੰਡਾ ਹੀ ਨਹੀਂ ਸਮਝਦਾ?
ਉਹ ਮੁੰਡੇ ਨੂੰ ਪਿਆਰ ਤਾਂ ਮੈਂ ਹੱਦੋਂ ਵੱਧ ਕਰਦਾ, ਪਰ ਆ ਲਾਂਭਿਆਂ ਤੋਂ ਡਰਦਾ। ਦੇਖ ਆ ਗਿਆ ਲਾਂਭਾ, ਹਾਲੀ ਵੀ ਟਾਈਮ ਹੈ, ਡੁੱਲੇ ਦੇ ਬੇਰਾਂ ਦਾ ਕੋਈ ਨਹੀਂ ਵਿਗੜਿਆ। ਸਮਝਾ ਲੈ, ਹਾਲੀ ਵੀ ਪਛਤਾਏਂਗੀ।
ਬੇ ਉਹ ਝੂਠ ਬੋਲਦਾ ਤੀਗਾ, ਉਹ ਤਾਂ ਮੈਂ ਲੱਤਾਂ ਤੋੜੂੰਗੀ ਜੇ ਹੁਣ ਮੇਰੇ ਦਿਲ ਹੀ ਚੜ ਗਿਆ। ਜਾਣ ਜਾਣ ਕੇ ਮੇਰੇ ਮੁੰਡੇ ਲਾਂਭੇ ਲੈ ਕੇ ਆਉਂਦੇ ਨੇ, ਬਦਨਾਮ ਕਰਦੇ ਨੇ ਮੇਰੇ ਮੁੰਡੇ ਨੂੰ। ਐਡਾ ਮੇਰਾ ਮੁੰਡਾ ਸਾਊ ਹੈਗਾ, ਪੂਰੇ ਮਹੱਲੇ 'ਚ ਨਹੀਂ ਹੋਣਾ ਇਹੋ ਜਿਹਾ ਮੁੰਡਾ।
ਹੂੰ।
ਉਹਨੂੰ ਟੋ- ਟੋਕਣ ਦੀ ਬਜਾਏ ਉਹਦੀ ਸਹਿ ਲੈਂਦਾ ਹੈਗਾ ਵੀ ਹਾਂ ਮੇਰਾ ਮੁੰਡਾ ਗਲਤ ਹੈ। ਤੂੰ ਉਹਨੂੰ ਉੱਥੇ ਹੀ ਟੋਕ ਕੇ ਜਵਾਬ ਦੇ ਵੀ ਤੂੰ ਹੁੰਦਾ ਕੌਣ ਆ ਬੋਲਣ ਵਾਲਾ, ਜ਼ਬਾਨ ਨੀ ਖਿੱਚੀ ਗਈ ਉਹਦੀ। ਦੇਖ ਲੈ ਬਾਈ, ਮੁੰਡਾ ਹੋ ਰਿਹਾ ਬਰਾਬਰ ਦਾ, ਕੱਲ ਨੂੰ ਜੇ ਗਲਤ ਕਦਮ ਚੱਕ ਲਿਆ ਉਹਨੇ ਫੇਰ? ਇੰਨੀ ਗੱਲ ਨਹੀਂ ਸੋਚਦਾ ਇਹ, ਇਹ ਤਾਂ ਲੋਕਾਂ ਦੇ ਭੂਏ ਚੜਦਾ ਜਾ ਜਾ ਕੇ।
ਓ ਜੀਜਾ, ਸਹੀ ਤਾਂ ਕਹਿੰਦੀ ਆ ਜਸਵੀਰ, ਤੂੰ ਕਿਉਂ ਜਵਾਕ ਦੇ ਮਗਰ ਪਿਆ ਰਹਿਣਾ? ਲੋਕਾਂ ਦਾ ਕੀ ਹੈਗਾ, ਉਹ ਤਾਂ ਕਹੀ ਜਾਂਦੇ ਨੇਗੇ।
ਰਹਿਣ ਦੇ ਵੀਰੇ, ਇਹਦੇ ਨੀ ਪੱਲੇ ਪੈਣੀ ਗੱਲ। ਮੱਝ ਮੂਹਰੇ ਬੀਨ ਬਜਾਈ ਨਾ ਬਜਾਈ ਇੱਕੋ ਹੀ ਗੱਲ ਹੈ।
ਉਹ ਜੱਗਿਆ, ਇਹ ਤੇ ਅੱਗੇ ਨਹੀਂ ਸੀ ਮਾਣ, ਤੂੰ ਹੋਰ ਸ਼ਰਾ ਦੇਈ ਆ ਇਹਨੂੰ। ਇਹ ਤੇ ਅੱਗੇ ਨਹੀਂ ਕੋਈ ਉਹਨੂੰ ਮੱਤ ਦੇ ਕੇ ਰਾਜੀ।
ਨਾ ਉਹਨੇ ਕੀ ਉਹਨੇ ਕੀ ਸ਼ਹਿ ਦਿੱਤੀ ਐ? ਚੰਗੀ ਗੱਲ ਕਹੋ ਨਾ, ਤੈਨੂੰ ਚੰਗੀ ਨਹੀਂ ਲੱਗਦੀ ਉਹ, ਤੈਨੂੰ ਤਾਂ ਕੋਈ ਪੁੱਠੀ ਮੱਤ ਦੇਵੇ ਉਹ ਵਧੀਆ ਲੱਗਦੀ ਐ।
ਮੈਨੂੰ ਇਹ ਦੱਸ ਜਸਵੀਰ, ਮੈਂ ਉਹਦਾ ਕੀ ਦੁਸ਼ਮਣ ਆ? ਬਾਪ ਆ ਉਹਦਾ, ਮੈਂ ਉਹਦਾ ਭਲਾ ਹੀ ਚਾਹੁੰਦਾ।
ਜਿਹੇ ਜਿਹੇ ਜਿਹੀਆਂ ਗੱਲਾਂ ਤੂੰ ਕਰਦਾ ਹੈ, ਉੱਥੋਂ ਤਾਂ ਹੀ ਲੱਗਦਾ ਵੀ ਤੂੰ ਦੁਸ਼ਮਣ ਹੀ ਆ ਉਹਦਾ। ਬਾਪ ਤਾਂ ਕਿਸੇ ਪਾਸੇ ਤੈਨੂੰ ਲੱਗਦਾ ਨਹੀਂ ਹੈਗਾ। ਕਦੇ ਉਹਦੀ ਰੋਏ ਰੀਝ ਨਹੀਂ ਪੂਰੀ ਕੀਤੀ ਇਹ ਬੰਦੇ ਨੇ, ਕਦੇ ਕਲੇਸ਼ ਕੀਤੇ ਬਿਨਾਂ ਉਹਦੀ ਗੱਲ ਨਹੀਂ ਮੰਨੀ ਹੈਗੀ।
ਉਹਨੇ ਮੋਟਰਸਾਈਕਲ ਆਖਿਆ, ਉਹਨੂੰ ਮੋਟਰਸਾਈਕਲ ਲੈ ਦਿੱਤਾ। ਉਦੋਂ ਪੰਜ ਸੌ ਰੁਪਇਆ ਦਿੱਤਾ, ਖਾ ਪੀ ਕੇ ਘਰ ਆ ਗਿਆ।
ਬਸ ਉਹੀ ਗੱਲਾਂ ਗਿਣੀ ਚੱਲ, ਪੰਜ ਸੌ ਖਾ ਗਿਆ, ਕਦੇ ਹਜ਼ਾਰ ਖਾ ਗਿਆ। ਨਾ ਹੁਣ ਉਹਨੇ ਖਾਣੀ ਹੈ ਨਾ, ਹੁਣ ਆਪਾਂ ਖਾਵਾਂਗੇ।
ਉਹ ਮੇਰੇ ਉਹ ਚਰੀ ਬੀਜਣੀ ਸੀ, ਚਰੀ ਦਾ ਵੱਤਰ ਸਾਰਾ ਸੁੱਕ ਗਿਆ ਉੱਥੇ।
ਆਹ ਇਹਨੂੰ ਚਰੀ ਦੀ ਹੋ ਰਹੀ ਹੈ, ਕਦੇ ਮੱਕੀ ਦੀ ਹੋ ਰਹੀ ਹੈ। ਜਵਾਕ ਭਾਵੇਂ ਰੋਂਦਾ ਰੋਈ ਜਾਵੇ, ਮ- ਮਰਦਾ ਮਰੇ, ਤੈਨੂੰ ਕੋਈ ਫਿਕਰ ਨਹੀਂ ਹੈਗੀ ਜਵਾਕ ਦੀ, ਆਪਦੇ ਖੇਤਾਂ ਦੀ ਫਿਕਰ ਹੈਗੀ ਬਸ।
ਉਹ ਜੀਜਾ, ਸ਼ਾਂਤੀ ਰੱਖ, ਕੰਨਾ ਗਰਮ ਨਹੀਂ ਹੋਇਆ ਕਰਦੇ। ਚੱਲ ਜਸਵੀਰ, ਤੂੰ ਰੋਟੀ ਪਾਣੀ ਬਣਾ ਫਿਰ, ਮੇਰਾ ਬੱਸ ਦਾ ਟਾਈਮ ਹੋ ਰਿਹਾ।
ਬਣਾਉਣੀ ਆ ਬਾਈ।
ਉਹ ਚੱਲ ਜੱਗਿਆ, ਅੱਜ ਤਾਂ ਤੂੰ ਰਹੇਗਾ, ਕੱਲ ਨੂੰ ਵਗ ਜੀ।
ਉਹ ਨਹੀਂ ਜੀਜਾ, ਤੂੰ ਤਾਂ ਦਾਰੂ ਕੰਨੀ ਪਿਆ ਰਹਿਣਾ ਸਾਰਾ ਦਿਨ, ਕੋਈ ਹੋਰ ਕੰਮ ਵੀ ਦੇਖ ਲਿਆ ਕਰ, ਕੱਲੀ ਦਾਰੂ ਹੀ ਚਾਹੀਦੀ ਹੈ ਤੈਨੂੰ?
ਐਨ
ਫਸਲ ਦੇਖ ਲਿਆ ਕਰ।
ਉਹ ਦਾਰੂ ਨਹੀਂ ਮੈਂ ਪੀਂਦਾ ਹੈਗਾ, ਨਹੀਂ ਪੀਂਦਾ, ਤੇਰੇ ਆਖੇ ਲੱਗ ਗਿਆ ਨਾ, ਨਹੀਂ ਪੀਂਦਾ।
ਹਾਂ। ਹਾਂ।
ਪਰ ਇਹਨੂੰ ਸਮਝਾ ਕੇ ਜਾ, ਕਦੀ ਮਿੱਠੇ ਬੋਲ ਉਦੋਂ ਪਿਆਰ ਦੇ ਵੀ ਬੋਲੇ ਕਰੇ, ਅੱਗ ਬਰਸਾਂਦੀ ਰਹਿੰਦੀ ਹੈ ਸਾਰਾ ਦਿਨ।
ਕਰਤੂਤਾਂ ਚੱਜ ਦੀਆਂ ਕਰ ਲਿਆ ਕਰੋ, ਫਿਰ ਬੋਲ ਲਿਆ ਕਰੋ ਮਿੱਠੇ ਬੋਲ।
ਚੱਲ ਮੇਰੀ ਗੱਲ ਸੁਣ ਉਹ ਜੀਜਾ, ਪਿਆਰ ਨਾਲ ਰਿਹਾ ਕਰਦੇ ਨੇ, ਐ ਨਹੀਂ ਤੂੰ ਸਾਰਾ ਦਿਨ ਗਰਮ ਹੋਇਆ ਰਹਿਣਾ ਗਾ, ਠੰਡਾ ਰਿਹਾ ਕਰਦੇ ਨੇ, ਠੀਕ ਹੈ ਨਾ? ਚੱਲ ਮੈਂ ਵੀ ਆਉਂਦਾ ਰਿਹਾ ਕਰੂੰ ਵਿੱਚ ਵਿੱਚ। ਉਹ ਜੀਜਾ, ਜਿੱਥੇ ਦੋ ਭਾਂਡੇ ਹੁੰਦੇ ਨਾ, ਖੜਕਦੇ ਹੁੰਦੇ ਨੇ।
ਉਹ ਮੈਨੂੰ ਪਤਾ ਹੈ ਜੱਗਿਆ, ਖੜਕਦੇ ਰਹਿੰਦੇ ਨੇ ਉਹ, ਇੰਨੇ ਵੀ ਨਾ ਖੜਕੜ ਕੇ ਚਿੱਬੇ ਹੋ ਜਾਣ। ਆ ਗਿਆ ਹੈਂ?
ਹਾਂ, ਆ ਗਿਆ ਬਾਪੂ।
ਕੋਈ ਰਹਿ ਗਈ ਹੋਣੀ ਹੈ ਗਲੀ ਕੱਸਣ ਵਾਲੀ, ਉਹ ਵੀ ਕੱਸਿਆ। ਨਾਲੇ ਗੱਲ ਸੁਣ, ਹੁਣ ਤੇਰੇ ਲਾਂਭੇ ਆਉਣ ਲੱਗ ਗਏ ਨੇ, ਕੀ ਗੱਲ? ਉਹ ਕਿਹੜੀ ਕੁੜੀ ਸੀ ਜਿਹੜੀ ਤੂੰ ਭਾਈ ਫਿਰਦਾ ਸੀ?
ਉਹ ਬਾਪੂ, ਫਿਰ ਕੀ ਹੋ ਗਿਆ? ਉੱਥੇ ਸਾਰੇ ਇਕੱਠੇ ਹੁੰਦੇ ਆ ਕੁੜੀਆਂ ਮੁੰਡੇ।
ਹਲੇ ਜੰਮ ਕੇ ਤੂੰ ਹੋਇਆ ਨਹੀਂ ਤੇ ਲਾਂਭੇ ਤੇਰੇ ਆਉਣ ਲੱਗੇ ਘਰੇ।
ਕਿਉਂ ਰੌਲਾ ਪਾ ਰੱਖਿਆ? ਹੋ ਗਿਆ ਦੁਆਲੇ ਮੁੰਡੇ ਦੇ? ਉਹਨੂੰ ਘਰੇ ਨਾ ਵੜਨ ਦਿਆ ਕਰ ਚੰਗਾ, ਪਹਿਲੀ ਉਹਦੇ ਦੁਆਲੇ ਹੋ ਜਾ ਕਰ ਉਹਨੂੰ।
ਹੋਰ ਇਹਦੀ ਆਰਤੀ ਤਾਰਾਂ, ਲਾਂਭੇ ਲਿਆਉਣ ਲੱਗ ਗਿਆ ਤੇ।
ਨਾ ਕਿਹੜੇ ਲਾਂਬੇ ਲਿਆ ਤੇ? ਝੂਠ ਬੋਲਦਾ ਕਾ ਉਹ, ਉਹਦੀ ਜ਼ਬਾਨ ਮੈਂ ਕਹਿੰਦੇ ਕੱਟ ਕੇ ਸੱਟ ਦੇ, ਕੀੜੇ ਪੈ ਜਾਣ ਉਹ ਤਾਂ।
ਹਾਂ, ਉਹ ਆਪਣੀ ਕੁੜੀ ਦੀ ਆਪੀ ਬਦਨਾਮੀ ਕਰੀ ਜਾਂਦੇ ਨੇ, ਪਾਗਲ ਨੇ ਲੋਕ ਆ।
ਉਹਦੀ ਕੁੜੀ ਖਰਾਬ ਹੋਣੀ, ਮੇਰੇ ਲਾਡੀ 'ਚ ਨਹੀਂ ਕੋਈ ਦੋਸ਼ ਹੋਣਾ। ਖਬਰੇ ਕਿਹਦੇ ਕਿਹਦੇ ਨਾਲ ਚੜ ਕੇ ਜਾਂਦੀ ਆ ਮੋਟਰਸਾਈਕਲ ਤੇ, ਤੇ ਨਾ ਮੇਰੇ ਲਾਡੀ ਦਾ ਲਾਉਂਦੇ ਨੇ।
ਉਹ ਤੇਰੀਆਂ ਇਹੀ ਗੱਲਾਂ ਕਰਕੇ ਨਾ ਇਹਦਾ ਨਾਸ ਵੱਜ ਗਿਆ ਬਿਲਕੁਲ, ਪੱਲੇ ਕੱਖ ਨਹੀਂ ਰਹਿ ਗਿਆ ਇਹਦੀ। ਹੁਣ ਜਵਾਨੀ ਚੜ੍ਹਨ ਡਿਆ, ਪਛਤਾਏਂਗੀ। ਅੱਗੇ ਵੀ ਮੈਂ ਤੈਨੂੰ ਕਿਹਾ ਕਿੰਨੀ ਵਾਰੀ ਪਛਤਾਏਂਗੀ, ਹੁਣ ਵੀ ਮੈਂ ਕਹਿੰਦਾ ਪਛਤਾਏਂਗੀ।
ਉਹ ਡੈਡੀ, ਤੂੰ ਸਵੇਰੇ ਸਵੇਰੇ ਕੀ ਖਾ ਲੈਣਾ ਜੋ ਸਾਰਾ ਦਿਨ ਮੈਨੂੰ ਗਾਲਾਂ ਕੱਢੀ ਜਾਂਦਾ?
ਤੇਰੀ ਮਾਂ ਦਾ ਸਿਰ ਖਾਨਾ ਤੇਰੀ ਦਾ, ਵੇਖ ਬੋਲਦਾ ਕਿਵੇਂ ਆ। ਜਾਂ ਤੈਨੂੰ ਸਮਝਾ ਲੈ, ਨਹੀਂ ਤੈਨੂੰ ਮਾਮਿਆਂ ਕੋਲ ਛੱਡਿਆ।
ਕਿਉਂ ਛੱਡਿਆ ਮਾਮੇ ਕੋਲੇ? ਕੀ ਗੱਲ, ਵਾਧੂ ਆਇਆ ਹੋਇਆ? ਇੱਕ ਜਵਾਕ ਹੈ, ਕਿਹੜਾ ਪੰਜ ਸੱਤ ਨੇ? ਤੇਥੋਂ ਇੱਕ ਹੀ ਨਹੀਂ ਸਾਂਭਿਆ ਜਾਂਦਾ ਹੈਗਾ। ਸ਼ਰਮ ਕਰ ਲੈ ਮਾੜੀ ਮੋਟੀ ਸ਼ਰਮ। ਆ ਗੁਆਂਢੀ ਸੁਣਦੇ ਹੋਣਗੇ, ਕੀ ਕਹਿੰਦੇ ਹੋਣਗੇ? ਇਹਨਾਂ ਦੇ ਵੀ ਜਵਾਕ ਨੇ, ਇਹ ਵੀ ਆਪਣੇ ਜਵਾਕ ਨੂੰ ਪਿਆਰ ਕਰਦੇ ਨੇ, ਪਰ ਤੂੰ ਤੂੰ ਆਪਦੇ ਮੁੰਡੇ ਦਾ ਦੁਸ਼ਮਣ ਬਣਿਆ ਬੈਠਾ।
ਉਹ ਲੋਕਾਂ ਦੇ ਜਵਾਕ ਐਡੇ ਸਿਆਣੇ ਨੇ ਨਾ, ਪੜ੍ਹਾਈ 'ਚ ਇਹ ਬਿਲਕੁਲ ਮੂਰਾ ਹੈ, ਬਿਲਕੁਲ ਹਰ ਕੰਮ 'ਚ ਮੂਰਾ, ਕਿਸੇ ਕੰਮ 'ਚ ਸੈੱਟ ਤੇ ਲਾ ਦੇ, ਦੱਸ ਦੇ ਇਹਨੂੰ।
ਆਹੋ, ਤੈਨੂੰ ਤਾਂ ਵਧੀਆ ਹੀ ਲੋਕਾਂ ਦੇ ਜਵਾਕ ਲੱਗਦੇ ਨੇ, ਆਪਦਾ ਜਵਾਕ ਤਾਂ ਤੈਨੂੰ ਲੱਗਦਾ ਹੀ ਚਮੂਰਾ ਹੈਗਾ ਵੀ ਇਹ ਸਾਰੇ ਪਾਸਿਓਂ ਮਾਰ ਖਾਈ ਜਾਂਦਾ। ਮਾਂ ਖਾਊਗਾ ਹੀ ਜਵਾਕ ਜਦੋਂ ਘਰੋਂ ਪਿਆਰ ਨਹੀਂ ਮਿਲਦਾ। ਆ ਬਾਪ ਤਾਂ ਸਵੇਰੀ ਲੱਗ ਜਾਂਦਾ ਉੱਠਣ ਸਾਰ ਫਟਕਾਰਾਂ ਪਾਉਣ।
ਹਾਂ, ਤੈਨੂੰ ਵੀ ਨਹੀਂ ਪਿਆਰ ਮਿਲਿਆ ਇੰਨੇ ਚਿਰ ਦਾ।
ਉਹ ਜਾ ਤੂੰ ਜਾ, ਕੰਮ ਕਰ ਲੈ, ਛੱਡ ਦੇ ਮੇਰੇ ਮੁੰਡੇ ਦਾ ਖਹਿੜਾ, ਲੈ ਲੈਣ ਦੇ ਉਹਨੂੰ ਸਾਹ ਸੌਖਾ।
ਤੇਰਾ ਮੁੰਡਾ ਇਕੱਲੇ ਦਾ ਹੈ ਨਾ, ਮੇਰਾ ਨਹੀਂ ਲੱਗਦਾ ਕੁਝ।
ਤੇਰਾ ਲੱਗਦਾ ਹੁੰਦਾ, ਤੂੰ ਇਹੋ ਜਿਹੀਆਂ ਗੱਲਾਂ ਕਾਹਨੂੰ ਕਰਦਾ?
ਉਹ ਇਹਦੇ ਭਲੇ ਵਾਸਤੇ ਹੀ ਕਹਿਣਾ, ਭਲੀ ਮਾਨਸੇ।
ਬਈ ਦੇਖਿਆ ਪਿਆ ਤੇਰਾ ਭਲਾ, ਲੋਕੀ ਤੈਨੂੰ ਬਾਹਰੋਂ ਉਂਗਲਾਂ ਲਾ ਲਾ ਕੇ ਭੇਜ ਦਿੰਦੇ ਨੇ, ਘਰੇ ਆ ਕੇ ਤੇ ਛਿੰਝਣੀ ਛੇੜ ਲੈਣਾ ਇੱਥੇ ਮੇਰੇ ਨਾਲ। ਚੱਲ ਪੁੱਤ, ਤੂੰ ਵਗ ਜਾ ਇੱਥੋਂ, ਇਹਦਾ ਕੰਮ ਹੀ ਇਹੀ ਆ ਸਿਆਪਾ ਪਾਉਣਾ।
ਅੱਜ ਤੋਂ ਬਾਅਦ ਮੇਰੇ ਕੋਲ ਕੋਈ ਆ ਗਿਆ ਨਾ ਤੇਰਾ ਇਹੋ ਜਿਹਾ ਕੋਈ ਲਾਂਭਾ, ਤੇਰੇ ਛਿੱਤਰ ਲੱਗਣਗੇ, ਹਿਸਾਬ ਲਾ ਲਈ ਫਿਰ।
ਨਾ ਇਹ ਕਿਵੇਂ ਲੱਗਣਗੇ ਛਿੱਤਰ? ਮੇਰੇ ਹੁੰਦੇ ਤੂੰ ਹੱਥ ਲਾ ਕੇ ਦਿਖਾ ਮੇਰੇ ਮੁੰਡੇ ਨੂੰ।
ਇਹਨੂੰ ਆਖ ਕੋਈ ਲਾਂਭਾ ਲਿਆ ਕੇ ਵਿਖਾਏ ਫਿਰ।
ਉਹ ਰਹਿਣ ਦੇ ਮੰਮੀ, ਇਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ, ਇਹ ਹੈ ਹੀ ਐਵੇਂ ਦਾ।
ਉਹ ਪਿਓ ਨੂੰ ਇਸ ਤਰ੍ਹਾਂ ਬੋਲੇਗਾ? ਲੱਗਦਾ ਹੈ ਇਹ ਮੁੰਡਾ ਸਾਡੇ ਹੱਥਾਂ ਚੋਂ ਨਿਕਲ ਗਿਆ।